ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਮੇਰਾ ਬੈਰ ਨਹੀਂ ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ ਚ ਕਿਤੇ ਵੀ ਨਾ ਹੋਵੇ ਬੱਚੇ ਗੇਮ ਲੱਗਣ ਵਾਹ ਪੇ ਉਹਨੂੰ ਸੋਹਰਾ ਬਣਨਾ ਮਾਪੇ ਉਹਦਾ ਇੱਤਿਹਰੇ ਇਹ ਕਹਣਾ ਚਾਹੁੰਦਾ ਵੀ ਅਮਲ ਰੋੜੇ ਨੂੰ ਵੀ ਛੋਟੇ ਸਨਾਮ ਵਿੱਚ ਸ਼ਰਿਆਨ ਜਿੱਤਾ ਬਿਕ ਰਿਹਾ ਕਿਸੇ ਮੱਤ ਨਾ ਪਾਓ ਸਰਕਾਰ ਨੂੰ ਮਨ ਤੁਮਾਨੂੰ ਕਹਿਣਾ ਚਾਹੁੰਦੀ ਹੈ ਇਲਾਕੇ ਵਿੱਚ ਮਸਤੋ ਵਾਲੇ ਸੰਤ ਦਾ ਬਹੁਤ ਵੱਡਾ ਨਾਮ ਹੈ ਇਹ ਉਸ ਦਾ ਜਨਮ ਸਥਾਨ ਹੈ ਇਹ ਆ 6 ਕਿਲੋਮੀਟਰ ਦੂਰ ਹੈ ਸੇਗਰ ਤੋਂ ਮੁਕਮਲੀ ਦਾ ਪਿੰਡ ਗਮਨ ਰੋੜੇ ਦੇ ਘਰ ਦੇ ਸਵਾਰ ਦਾ ਜੱਟਾ ਵੀ ਦਾ ਦਾਰਸ਼ੀ ਰਹੀ ਮੰਨਦਾ ਹੈ ਨਸ਼ੇ ਦੀ ਓਵਰਡੋਜ਼ ਨਾਲ ਚੀਮਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਮੌਤ ਹੋ ਗਈ ਘਰ ਦੇ ਵਿੱਚ ਮਾਤਮ ਫੈਲਿਆ ਹੋਇਆ ਪਿਤਾ ਨੇ ਕਿਹਾ ਸਰਕਾਰ ਨੂੰ ਬੇਨਤੀ ਹੈ ਨਸ਼ਾ ਰੋਕਿਆ ਜਾਵੇ ਤਾਂ ਉੱਥੇ ਹੀ ਸੰਗਰੂਰ ਤੋਂ ਆਜ਼ਾਦ ਉਮੀਦਵਾਰ ਬਲਵਿੰਦਰ ਸੇਖੋ ਨੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਦੱਸਿਆ। ਪੰਜਾਬ ਦੇ ਵਿੱਚ ਜੇਕਰ ਨਸ਼ੇ ਨਾਲ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਬਾਰੇ ਗੱਲ ਕੀਤੀ ਜਾਵੇ ਤਾਂ ਦਿਨੋ-ਦਿਨ ਇਹ ਗਿਣਤੀ ਵੱਧਦੀ ਜਾ ਰਹੀ ਹੈ। ਉੱਥੇ ਹੀ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲਈ ਨਸ਼ੇ ਨੂੰ ਲੈ ਕੇ ਹਾਲਾਤ ਕੋਈ ਜ਼ਿਆਦਾ ਚੰਗੇ ਨਹੀਂ। ਮਾਮਲਾ ਸਾਹਮਣੇ ਆਇਆ ਸੰਗਰੂਰ ਦੇ ਪਿੰਡ ਚੀਮਾ ਦਾ ਜਿੱਥੇ ਇੱਕ ਬੌਕਸਿੰਗ ਕਰਨ ਵਾਲਾ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਖਤਮ ਹੋ ਗਿਆ। ਇਸ ਦੇ ਬਾਰੇ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਦਾ ਪੁੱਤਰ ਜੋ ਕਿ ਨਸ਼ੇ ਦੀ ਓਵਰਡੋਸ ਦੇ ਨਾਲ ਮਰ ਗਿਆ ਉਹ ਖੇਡਾਂ ਦੇ ਵਿੱਚ ਰੁਚੀ ਰੱਖਦਾ ਸੀ ਪਰ ਉਹ ਗਲਤ ਸੰਗਤ ਨਾਲ ਨਸ਼ਾ ਕਰਨ ਲੱਗ ਗਿਆ ਜਿਸ ਤੋਂ ਬਾਅਦ ਸਾਹਮਣੇ ਆਇਆ ਕਿ ਨਸ਼ਾ ਜ਼ਿਆਦਾ ਕਰਨ ਕਾਰਨ ਉਸ ਦੀ ਮੌਤ ਹੋ ਗਈ ਇਸ ਦੇ ਨਾਲ ਹੀ ਦੁਖੀ ਪਿਤਾ ਨੇ ਕਿਹਾ ਉਹ ਅੱਜ ਰੋਣ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦਾ ਅਤੇ ਉਹ ਸਰਕਾਰ ਅੱਗੇ ਇਹ ਅਪੀਲ ਕਰਦੇ ਨੇ ਕਿ ਕਿਸੇ ਹੋਰ ਪਰਿਵਾਰ ਦਾ ਪੁੱਤ ਨਸ਼ੇ ਕਾਰਨ ਨਾ ਮਰੇ ਉਸਦੇ ਲਈ ਸਰਕਾਰ ਕੋਈ ਠੋਸ ਕਦਮ ਚੁੱਕੇ ਇਸ ਤਰ੍ਹਾਂ ਇਹ ਰਾਤ ਪਿਆ ਕਿ ਜਿਹੜਾ ਇੱਕ ਪਲੇਅਰ ਦਾ ਰਸਤਾ ਹੁੰਦਾ ਤਾਂ ਗਰਾਊਂਡ ਵੱਲ ਹੁੰਦਾ ਨਸ਼ੇ ਵੱਲ ਇਸ ਤਰ੍ਹਾਂ ਦੇ ਕਦੋਂ ਬੱਜੀ ਜੋ ਸਾਥ ਹੁੰਦਾ ਨਾ ਉਹ ਸਾਥ ਆਪਦੇ ਵੱਲ ਨੂੰ ਖਿੱਚਦਾ ਜਿਹੜਾ ਕੋਈ ਕੰਮ ਕੰਨਦਾ ਕਰਦਾ ਉਹ ਆਪਦੇ ਵੱਲ ਹੀ ਲੈ ਜਾਵਾ ਮੇਰਾ ਬਚਾਣ ਭੋਲਤੀ ਨਿਆਣੀ ਮਤ ਲਾ ਲਓ ਕੁਛ ਵੀ ਲਾ ਲਓ ਪਰ ਉਹਨੇ ਇਹ ਚੀਜ਼ ਦਾ ਨਹੀਂ ਪਤਾ ਕੀਤਾ ਮੈਂ ਐਦਾਂ ਸਮਝੋ ਉਨੇ ਬਸ ਪਰਮਾਤਮਾ ਜਾਣਦਾ ਉਹਦਾਂ ਕੀ ਬਣਿਆ ਕੀ ਨਾ ਬਣਿਆ ਬਸ ਸਾਡੇ ਮੰਨ ਲਓ ਜੇ ਸਾਡੇ ਜਿਗਰ ਦਾ ਕਲੇਡਾ ਡਿੱਗਣਾ ਕਿਤੇ ਬਾਹਰ ਤੇ ਮੈਂ ਇਹੀ ਚਾਹੁੰਦਾ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਮੇਰਾ ਬੈਰ ਨਹੀਂ ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ ਜੋ ਮੇਰੇ ਨਾਲ ਹੋ ਗਿਆ ਮੈਂ ਤਾਂ ਉਹਨੂੰ ਪਾਣਾ ਮਿੱਠਾ ਮੰਨ ਕੇ ਬੈਠਾ ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ ਚ ਕਿਤੇ ਵੀ ਨਾ ਹੋਵੇ ਬੱਚੇ ਗੇਮ ਲੱਗਣ ਵਾਹ ਪੇ ਉਹਨੂੰ ਸਵਾਰਾ ਬਣ ਮਾਪਿ ਉਹਦਾ ਅੱਗੇ ਇਹ ਇੰਨਾ ਚਾਹਨਾ ਕਹਿਣਾ ਚਾਹੀਦਾ ਹੈ ਇਹ ਪ੍ਰਸ਼ਾਸਨਿਕ ਅਧਿਕਾਰੀ ਐ ਐਮਐਲਏ ਸਾਹਿਬ ਦੀ ਗੱਲ ਕਰੀਏ ਇੱਕ ਬਲ ਸਿੰਘ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ ਰੋਡ ਦੇ ਉੱਤੇ ਕਿੰਨੇ ਕਿੰਨੇ ਮੈਕਮੇ ਬਣਾਤੇ ਰੋਡ ਨੂੰ ਸੁਰੱਖਿਸ਼ਾ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰ ਜਿੱਕ ਪੁਲਿਸ ਭਰਤੀ ਨਵੀਂ ਰੋੜਾਂ ਤੇ ਨਸਰ ਆਉਣ ਵਾਲੇ ਨੂੰ ਨੱਥ ਪਾਈ ਜਾ ਬੀ ਉਹ ਪਾਰਟੀ ਲਾ ਦੇਣੇ ਦੇਖ ਕਿਵੇਂ ਨਾ ਰੁਕ ਸਕਦਾ ਸਭ ਕੁਝ ਰੁਕਦਾ ਜੀ ਸਭ ਕੁਝ ਰੁਕਦਾ ਵੀਰ ਜੀ ਜੇ ਕਹਿਣਾ ਚਾਹੁੰਦੇ ਆ ਵੀ ਆਮਲ ਰੋੜੇ ਨੂੰ ਬੇ ਸੋਡੇ ਸਲਾਮ ਵਿੱਚ ਸ਼ਰਿਆਮ ਚਿੱਟਾ ਦੇਖ ਰਿਹਾ ਤੁਸਮਤ ਨੱਥ ਪਾਉਂ ਵਰਤ ਤੋਂ ਮੰਨਣਾ ਚਾਹੀਦਾ ਜੀ ਇਹ ਨੇੜੇ ਆ ਸਾਡੇ ਇਹ ਗੌਰ ਕਰਨੀ ਚਾਹੀਦਾ ਸਾਡੀ ਗੌਰ ਕਰਨੀ ਚਾਹੀਦੀ ਜੀ ਨਵੇਂ ਬੱਚਿਆਂ ਦੀ ਸਾਡੇ ਨਾਲ ਜਿਹੜਾ ਕੁਝ ਮਨਾਤੀ ਹੋਵੇ ਇਹ ਉਹਨਾਂ ਦੀ ਪੀੜੀ ਨਾਲ ਨਾਲ ਹੋਵੇ ਜੀ ਆਹ ਇਹ ਗੱਲ ਕਰੀਏ ਤੁਸੀਂ ਸਟੇ ਪੁਲਿਸ ਸਟੇਸ਼ਨ ਜਦੋਂ ਜਾਣੇ ਉੱਥੇ ਤੁਸੀਂ ਦੱਸ ਦੇਵੀਓ ਕਿ ਆਹ ਬੰਦੇ ਵਿੱਚ ਕਿਉਂ ਨਾਲ ਖਲਾਫ ਕਰਵੇਂ ਜੀ ਕੌਣ ਕੌਣ ਬੰਦੇ ਸੀ ਉਹ ਨੇ ਜੀ ਇੱਕ ਆਪਣੇ ਸਾਹ ਪਰ ਕਲਾ ਤੋਂ ਜੀ ਇੱਕ ਦਾ ਨਾਮ ਕਾਲਾ ਹੈਗਾ ਇੱਕ ਹੋਗਾ ਕਾਲਾ ਨਿੱਕਾ ਇੱਕ ਸੋਨੀ ਹੈ ਜੀ ਸੋਨੀ ਹੈ ਬੰਦਾ ਬਾਕੀ ਸੁਨਾਮ ਦੇ ਵਿੱਚ ਨੇ ਜੀ ਮੈਂ ਖੁਦ ਜਾ ਕੇ ਆਇਆ ਸੁਨਾਮ ਵਾਲਾਂ ਦੇ ਘਰੇ ਵੀ ਜਾ ਕੇ ਜਾਂ ਕਾਲੇ ਦੇ ਘਰੇ ਵੀ ਇਹਦੇ ਆਪਣੇ ਸੋਨੀ ਦੇ ਘਰੇ ਵੀ ਜਾ ਕੇ ਆਈ ਸੋਨੀ ਦੇ ਕਰ ਲੈਨੇ 3000 ਰੁਪਏ ਲੈ ਲੈ ਬੇਟੇ ਤੂੰ ਉਦ ਬਾਅਦ ਚ ਉਹਨੂੰ ਟੋਫੀ ਦਿੱਤੀ ਜੀ ਪਾਕੇ ਤੋਂ ਬਿਦੂਦ ਘਰ ਆ ਕੇ ਨੂੰ ਸਾਰ ਕੁ ਦਾਸਤਾ ਮਮੀ ਆ ਕੇ ਕਰਕੇ ਕੰਨਦਰ ਨਾ ਤੋਂ ਖਾ ਹੋ ਗੇ ਫਿਰ ਕੋਲ ਕੋਮਰ ਸਦੇ ਚਰ ਕੋਟਨ ਕਾਲ ਹੋ ਗਈ ਮੇਰੇ ਕੋਟਨ ਸੁਣ ਕੇ ਫਿਰ ਮੈਂ ਸੋਨੀ ਨੂੰ ਕੋਲ ਆਈ ਮੈਂ ਆ ਕੇ ਕਿ ਸੋਨੀ ਤੇ ਮੇਰੇ ਬੇਟੇ ਨੂੰ ਪੈਸੇ ਦਿੱਤੇ ਉਹ ਕਹਿੰਦਾ ਮੈਂ ਲੈ ਲੈ ਤਨੀ ਜੀ ਮੁੱਕਰ ਗਿਆ ਫਿਰ ਘਰੇ ਵਾਗੇ ਘਰ ਵਾਲੀ ਦੀ ਕਹਿੰਦੀ ਕੋਈ ਗੱਲ ਨਹੀਂ ਜਿਵੇਂ ਸਾਨੂੰ 6 ਦਿਨ ਨੂੰ ਮੋੜ ਦੋ ਉਹ 6 ਤ੍ਰਿਪੁਰ ਨੂੰ ਗਈ ਜਿੱਨਾਂ ਦੇ ਘਰ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਤਾ ਜੀ ਉਹਦੀ ਘਰ ਵਾਲੀ ਨੇ ਸੋਨੀ ਦੀ ਨੇ ਕਹਿੰਦੀ ਮੈਂ ਥੋੜਾ ਕੋਈ ਪੈ ਉਹਨਾਂ ਨੇ ਕੰਮ ਕੰਪਲੀਟ ਕੀਤੀ ਸੀ ਜੀ ਮੈਂ ਆਪਣੇ ਜੀਮੇ ਫੋਨ ਕੀਤਾ ਸੀ ਜੀ ਫੋਨ ਕੀਤਾ ਸੀ ਉਹਨਾਂ ਨੂੰ ਜੀ ਗੁਰਵਾਜਨ ਸਰ ਨੂੰ ਮੈਂ ਐ ਕਰ ਸਰ ਮੈਂ ਨਾ ਸਭ ਰੱਖ ਖੜੀਆਂ ਗਈ ਬਸ ਸਭਰਾ ਕਿ ਐਂ ਕਰ ਤੁਸੀਂ ਵੀ ਛਾਪਾ ਮਾਰੋ ਹੁਣੇ ਹੁਣੇ ਤੇ ਇਹਨਾਂ ਦੇ ਕੋਲ ਮੇਰਾ ਬੇਟਾ ਚਿੱਟਾ ਲੈ ਕੇ ਜਾਂਦਾ ਜੀ ਉਹ ਵੀ ਇਹ ਮੈਨੂੰ ਧਮਕੀਆਂ ਦੇ ਕੇ ਘਰੋਂ ਬਾਹਰ ਕੱਢਿਆ ਜੀ ਤੇ ਪੁਲਿਸ ਵਾਲੇ ਕਹਿੰਦੇ ਨਹੀਂ ਜੀ ਅਸੀਂ ਇਹ ਨਹੀਂ ਕਰ ਸਕਦੇ ਨਹੀਂ ਵੀ ਤੁਸੀਂ ਉੱਤੇ ਪਰਫੋਰਮ ਕਰੋ ਤੇ ਸਿੱਟੋ ਮੈਂ ਸਿੱਟੋ ਵੀ ਫੋਨ ਕੀਤਾ ਜੀ ਉਹ ਕਹਿੰਦੇ ਕੰਪਲੀਟ ਰਖਾ ਕੇ ਜਾਓ ਜੀ ਬਸ ਉਹਨਾਂ ਨੇ ਮੈਨੂੰ ਉਲਝਾ ਲਿਆ ਜੀ ਉਲਝਾਉਣ ਕਰਕੇ ਬੇਟੇ ਦੀ ਮਾਰ ਇੱਕ ਬੰਦਾ ਤਾਂ ਜੀ ਮੰਨ ਲੋ ਖੜਾ ਰੇਟ ਲਖਿਆਉਣ ਆਊਗੀ ਉਹ ਬੰਦੇ ਭੱਜ ਜਾਣਗੇ ਫਿਰ ਕੌਣ ਖੜੂ ਹੋਏਗਾ ਬਜੀ ਬੋ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗਦਾ ਸਹੀ ਮੰਗ ਕਰਨੇ ਚਾਹੁੰਦੇ ਆ ਜੀ ਰੈਸਟ੍ਰਿਕਟਾ ਬੰਦ ਹੋਵੇ ਮੇਰਾ ਪਤਵਤਾ ਚੱਲਿਆ ਗਿਆ ਜੀ ਹੋਰ ਲੱਛੇ ਦਾ ਕੋਈ ਗੱਲ ਲੈ ਆ ਉੱਥੇ ਹੀ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣਾਂ ਲਈ ਆਜ਼ਾਦ ਉਮੀਦਵਾਰ ਖੜੇ ਹੋਏ ਬਲਵਿੰਦਰ ਸੇਖੋ ਨੇ ਮੀਡੀਆ ਨਾਲ ਗਲਬਤ ਕਰਦੇ ਆ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਦੇਖੋ ਜੀ ਅਸੀਂ ਇੱਕ ਉਸ ਸਥਾਨ ਤੇ ਬੈਠੇ ਆ ਇਸ ਇਲਾਕੇ ਵਿੱਚ ਮਸਤ ਵਾਲੇ ਸੰਤ ਬੋਚੇ ਮਹਨ ਬਹੁਤ ਬੜਾ ਕੰਮ ਇਹ ਉਸ ਦਾ ਜਨਮ ਸਥਾਨ ਹੈ ਇਹ ਆ 6 ਕਿਲੋਮੀਟਰ ਦੂਰ ਹੈ ਬੇਗਰ ਤੋਂ ਮੁੱਖ ਮੰਤਰੀ ਦਾ ਪਿੰਡ ਹੈ ਕਮਨ ਰੋੜੇ ਦੇ ਕਰਦੇ ਜਵਾੜ ਦਾ ਏਡਾ ਚੱਟਾ ਬਿਕਦਾ ਦਾ ਸਿਰ ਹੀ ਮਾਰੇ ਮੈਂ ਦੁਖ ਹੰਦਾ ਵੇਖ ਕੇ ਸਾਡੇ ਪੰਜਾਬ ਨੂੰ ਹੋਇਆ ਕੀ ਪਿਆ 6 ਮਹੀਨਿਆਂ ਤੋਂ ਘਟੋ-ਘਟ ਮੈਂ ਇਸ ਏਰੀਆ ਵਿੱਚ ਅਸੀਂ ਗੁਹਾਰ ਲਾਉਂਦੇ ਫਿਰਦੇ ਚੀਕਾ ਮਾਰਦੇ ਫਿਰਦੇ ਮੇਰਾ ਸ਼ਾ ਜਿਹੜਾ ਹੈ ਬੈਂ ਦਾ ਜਿਹੜਾ ਜਵਾਨੀ ਸਾਡੀ ਤੋਂ ਨਿਕਲੀ ਜਾਂਦਾ ਆਪ ਮੈਡਲ ਦੇਖ ਲਓ ਆਓ ਤਸਵੀਰ ਦੇਖ ਲਓ ਬੱਚੇ ਦੀ ਇਹ ਇਸ ਹੁਣੀ ਦਾ ਹੱਕ ਦਾ ਸੀ ਇਹ ਹੁਣੀਆ ਦੇ ਜਿਹੜੇ ਹੈਗੇ ਜ਼ਿੰਮੇਵਾਰ ਇਹ ਲੋਕ ਨੇ ਜਿਹੜੇ ਕਿ ਤੁਸੀਂ ਕਹਿੰਦੇ ਨਸ਼ਾ ਬੰਦ ਕਿਵੇਂ ਹੋਵੇ ਜਦੋਂ ਨਸ਼ਿਆਂ ਦੇ ਵਿੱਚੋਂ ਕਮਾਈ ਹੈ ਜਿਹੜੀ ਉਹ ਵੱਡਾ ਹਿੱਸਾ ਜਿਹੜਾ ਲੀਡਰਾਂ ਤੱਕ ਜਾਂਦਾ ਹੈ ਹੋਰ ਜਿਹੜਾ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਤੱਕ ਜਾਂਦਾ ਤੇ ਫਿਰ ਛੱਟਾ ਬੰਦ ਕਿੱਥੋਂ ਹੋਣਾ ਛੱਟਾ ਬੰਦ ਕਰਨ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਵੱਡੀ ਪੋਲਿਟਿਕਲ ਬਿੱਲ ਦੀ ਲੋੜ ਹੈ ਜਿਹੜੀ ਕਿ ਇਹ ਬੇਗਰਤ ਔਰ ਬੇਜਮੀਰੇ ਔਰ ਬਿਲਕੁਲ ਲੋ ਲੈਵਲ ਦੇ ਲੋਕਾਂ ਦੇ ਪੱਲੇ ਕਿੱਥੇ ਹੋ ਸਕਦੀ ਹੈ ਇਸ ਤੋਂ ਪਹਿਲਾਂ ਇਸ ਤੋਂ ਵੱਡੇ ਡਾਕੂ ਜਿਹੜੇ ਕਾਲੀ ਦੇ ਗਾਂਚੇ ਦੇ ਰੂਪ ਵਿੱਚ ਸੀ ਉਹਨਾਂ ਨੇ ਇਹ ਬੂਟੇ ਲਾਏ ਹੋਏ ਸੀ। ਉਹ ਬੂਟਿਆਂ ਨੂੰ ਫਲਤਾ ਪਹਿਲੇ ਆਉਣ ਲੱਗ ਪਏ ਸੀ ਹੁਣ ਤਾਂ ਬਹੁਤ ਵੱਡੇ ਵੱਡੇ ਦਰਖਤ ਬਣ ਕੇ ਇਹ ਪਰੇ ਪਏ ਐ ਕੋੜੇ ਫਲਾਂ ਦੇ ਨਾਲ ਤੇ ਉਹਦੇ ਜਿਹੜੇ ਜਿਹੜੇ ਚਖ ਦਾ ਜਿਹੜਾ ਦੰਦ ਲਾਉਂਦਾ ਉਹਦੀ ਮੌਤ ਹੋ ਗਈ ਥੋੜੇ ਸਾਹਮਣੇ ਇਹ ਸਰਕਾਰਾਂ ਦੇ ਲਾਏ ਹੋਏ ਬੂਟੇ ਐ ਅਸੀਂ ਰੋਜ਼ ਇਸ ਗੱਲ ਦੀ ਆਵਾਜ਼ ਚੁਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਰਕਾਰਾਂ ਭਾਵੇਂ ਪਹਿਲੀਆਂ ਭਾਵੇਂ ਹੋਣ ਦੀ ਇਹ ਦੁਸ਼ਮਣ ਸਾਬਤ ਹੋਣੀਆਂ ਪੰਜਾਬ ਦੀ ਲੋਕਾਂ ਦੀ ਐ ਤੇ ਇਹਨਾਂ ਤੋਂ ਕੋਈ ਉਮੀਦ ਜਿਹੜੀ ਰੱਖਣੀ ਆਉਣ ਵਾਲੇ ਸਮੇਂ 'ਚ ਬਿਲਕੁਲ ਬੇਮਾਨੀ ਵਾਲੀ ਗੱਲ ਐ ਅੱਜ ਜੇ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਹਨਾਂ ਨੇ ਬੇਸ਼ਰਮੀ ਨਾਲ ਤੁਹਾਡੇ ਘਰਾਂ 'ਚ ਵੜੇ ਜਾਣਾ ਹਾਲਾਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੁੱਤੀਆਂ ਮਾਰਨੀ ਸ਼ੁਰੂ ਕਰ ਦਿੱਤੀਆਂ ਸਿਆਸਤ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਇਸ ਕਰਕੇ ਆਉਣ ਵਾਲਾ ਸਮਾਂ ਤਾਂ ਲੋਕ ਜਵਾਬ ਜਿਹੜਾ ਹੈ ਮੰਗਣਗੇ ਮੰਗਣਗੇ ਪਰ ਅਸੀਂ ਅੱਜ ਦੀ ਗੱਲ ਕਰਦੇ ਹਾਂ ਕੇਸ ਕਤਲ ਨੂੰ ਕਿਵੇਂ 173 ਦੀ ਕਾਰਵਾਈ 'ਚ ਬਦਲ ਦਿੱਤਾ ਗਿਆ ਜਦੋਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਸਾਰਾ ਕੁਝ ਦੇਖ ਲਿਆ ਸੀ ਲਾਸ਼ ਕਢਵਾਈ ਹੈ ਵੀਡੀਓ ਕਲਿਪਸ ਉਹ ਵੀ ਅਵੇਲੇਬਲ ਹੈਗੀਆਂ ਤੇ ਕਿਉਂ ਨਹੀਂ ਉਸੇ ਟਾਈਮ ਜਿਹੜਾ ਹੈਗਾ ਜਦੋਂ ਪਤਾ ਹੋ ਗਿਆ ਕਿ ਗੈਰ ਕੁਦਰਤੀ ਮੌਤ ਹੈ ਤੇ ਨਸ਼ੇ ਨਾ ਹੋਈ ਹੋਈ ਹੈ ਕਿਉਂ ਇਹ ਪਿੱਛੇ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਸੁਝੋਤਰੀ ਗਤੀ ਕਾਰਵਾਈ ਕਰਨ ਦਾ ਕੋਈ ਮਕਸਦ ਹੀ ਹੈ ਨਹੀਂ ਸੀਗਾ ਇਹ ਤਾਂ ਵਿਚਾਰੇ ਸਰਮੇ ਵਿੱਚ ਬੈਠੇ ਸੀ ਉਹਨਾਂ ਦੇ ਤਾਂ ਧਿਆਨ ਨਹੀਂ ਹੁੰਦਾ ਜਦੋਂ ਐਡੀ ਵੱਡੀ ਜਵਾਨ ਮੌਤ ਇੱਥੇ ਹੋਵੇ ਸਾਹਮਣੇ ਕਿ ਤੁਸੀਂ ਕਾਗਜ਼ਾਂ ਤੇ ਸਾਈਨ ਕਰਾਈ ਜਾਂਦੇ ਹੋ ਅੱਖਾਂ ਮੀਟ ਕੇ ਨਾਲੀਆਂ ਤੇ ਕੱਲ ਨੂੰ ਕਹੋਗੇ ਇਹ ਕਾਗਜ਼ਾਂ ਤੇ ਇਸ ਤਰ੍ਹਾਂ ਦੇ ਚਲਾਕੀਤੇ ਹੋਏ ਸਾਈਨ ਬਹੁਤਾ ਚੜ ਜਿਹੜਾ ਹੈਗਾ ਉਹ ਲੁਕਦੇ ਨਹੀਂ ਹੁੰਦੇ ਹੁਣ ਇਹ ਦੇਖੋ ਮਾਤਾ ਦਸਰੀ ਕਿ ਪਹਿਲਾਂ ਗਈ ਸੀ ਜੋ ਪਹਿਲਾਂ ਸੁਣ ਦੱਸਿਆ ਗਿਆ ਹੈ ਘਰ ਜਾ ਕੇ ਪੈਸੇ ਮੜਾਉਣ ਗਈ ਹੋਈ ਹੈ ਉਸ ਤੋਂ ਇਹ ਗੱਲ ਪੈ ਰਹੇ ਆ ਕਿੰਨੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਨਿਗਾ ਵਿੱਚ ਆ ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਇਸ ਸਿਸਟਮ ਦਾ ਸ਼ਿਕਾਰ ਹੈ ਮੈਨੂੰ ਇਹ ਵੀ ਕਹਿਣ ਚ ਕੋਈ ਗਰੇਜ਼ ਨਹੀਂ ਹੈਗਾ ਕਿ ਜਿਹੜੀ ਇਹ ਪੁਲਿਸ ਤੁਹਾਨੂੰ ਦਿਖਾਈ ਦਿੰਦੀ ਹੈ ਗੰਦ ਪਾਉਂਦੀ ਹੋਈ ਇਹਦੇ ਪਿੱਛੇ ਬਹੁਤ ਵੱਡੇ ਹੱਥ ਜਿਹੜੇ ਹੈਗੇ ਆ ਪੋਲੀਟਿਕਲ ਬੰਦਿਆਂ ਦੇ ਬਿਊਰੋਕ੍ਰੇਟ ਵੱਡਿਆਂ ਦੇ ਉਹ ਵਪਾਰੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੇ ਨਫਾਫੇ ਖੱਟ ਰਹੇ ਆ ਉਹਨਾਂ ਦੇ ਵੀ ਹੈਗੇ ਮੇਨ ਕਾਰਨ ਹੈਗੇ ਆ ਇਸ ਕਰਕੇ ਜਿਹੜੀ ਪੰਜਾਬ ਦੀ ਇਸ ਟਾਈਮ ਹਾਲਤ ਹੋਈ ਆ ਉਹ ਬਿਲਕੁਲ ਸਭ ਦੇ ਸਾਹਮਣੇ ਆ ਨਸ਼ਿਆਂ ਦੇ ਮਾਮਲੇ ਨੂੰ ਤੋਂ ਲੈ ਕੇ ਵੈਸੇ ਤਾਂ ਮੈਂ ਜਿੰਨੇ ਮੁੱਦੇ ਹੈਗੇ ਉਹਨਾਂ ਦੀ ਬਾਰੇ ਗੱਲ ਕਰਦੇ ਆ ਸੀ ਪਰ ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਿਹੜੇ ਪੁਲਿਸ ਮੁਕਾਬਲੇ ਚ ਨੌਜਵਾਨ ਮਾਰੇ ਜਾ ਰਹੇ ਆ ਔਰ ਨਸ਼ਿਆਂ ਦੇ ਵਿੱਚ ਜਿਹੜੀ ਨੌਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਇਹ ਸਾਡੀ ਪਹਿਲੀ ਪ੍ਰਾਇੋਰਟੀ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਚ ਹੀ ਰਹੂਗੀ ਪਿੱਛੇ ਵੀ ਸੀਗੀ ਤੇ ਅੱਜ ਵੀ ਹੈਗੀ ਆ ਹਾਂ ਜੇਕਰ ਆਪਣੇ ਨੱਕ ਦੇ ਥਲੇ ਇਹੋ ਜਿਹੇ ਪਿੰਡ ਜਿਹੜੇ ਗਵਾਂਢ ਮੇਠਾ ਹੋਵੇ ਪੁਤਰਫਸਤਾਨ ਦੇ ਹਨ ਮਸਤਾਨ ਦੇ ਤੇ ਇੱਥੇ ਵੀ ਤੁਸੀਂ ਥੋੜਾ ਬਹੁਤ ਕੰਟਰੋਲ ਨਹੀਂ ਕਰ ਸਕਦੇ ਹੁਣੇ ਪਤਾ ਲੱਗਿਆ ਮੈਂ ਦੁਪਹਿਰ ਦਾ ਇੱਥੇ ਆ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੌਜਵਾਨੇ ਦੇ ਸ਼ਿਕਾਰ ਹੈਗੇ ਕੁਝ ਬੱਚਿਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਔਰੇ ਬ ਪਰ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕਾਰਵਾਈ ਬੜੀ ਬਣਦੀ ਹੈ ਉਹ ਕੀਤੀ ਜਾਵੇ ਮੇਰੀ ਡੀਐਸਪੀ ਸਾਹਿਬ ਜਿਹੜੇ ਸੁਨਾਮਾ ਨਾਲ ਗੱਲ ਹੋਈ ਵੀ ਹੈ ਉਹਨਾਂ ਨੇ ਵੀ ਕਿ ਦਿੱਤਾ assurance ਇਹ ਜਾ ਕੇ ਆਏ ਹੈ ਬਿਸ਼ੱਕ ਅਜੇ ਵੀ ਇਹਨਾਂ ਨੇ ਕਿਹਾ ਸੀ ਤਫਤੀਸ਼ ਕਰਦੇ ਪਰ ਇਹ ਤਫਤੀਸ਼ ਕਰਨ ਵਾਲਾ ਮਸਲਾ ਹੈ ਨਹੀਂ ਹੈਗਾ ਤੁਸੀਂ ਤਫਤੀਸ਼ ਕਰੋ ਪਿੱਛੇ ਜਾ ਕੇ ਕਿ ਕੌਣ ਆ ਫਿਗਰ ਹੈ ਮਗਰ ਮੁੰਡਾ ਮਰਿਆ ਹੋਇਆ 302 ਦਾ ਪਰਚਾ ਦੇਣਾ ਪਣਦਾ ਇਹਦੇ ਤੇ ਉਹ ਦਿਓ ਪਰ ਇਹ ਉਹ ਸਰਕਾਰ ਹੈ ਜਿਹਨੇ ਬਾਰਡਰ ਦੇ ਉੱਪਰ ਸ਼ੁਭਕਰਨ ਦੇ ਕਤਲ ਦਾ ਜਿਹੜਾ ਮਕਦਮਾ ਸੀ ਤੇ ਜਿਹੜਾ ਸਾਰਾ ਪ੍ਰਿਆਪਕੀ ਕੋਲ ਪਾਸੇ ਇਕੱਠਾ ਹੋ ਗਿਆ ਸੀ ਤਾਂ ਫਿਰ ਕਈ ਦਿਨਾਂ ਬਾਅਦ ਦਿੱਤਾ ਸੀ ਅਸਰਾਂ ਦੇ ਬੇਗਰਤ ਲੋਕਾਂ ਦੀ ਸਰਕਾਰ ਨੂੰ ਇੱਕ ਬੱਚੇ ਮਰੇ ਦੀ ਕਾਹਲੀ ਤਕਰੀਫ ਹੈ ਇਹਨਾਂ ਦੇ ਆਪਣੇ ਘਰਾਂ ਦੇ ਵਿੱਚ ਜਦੋਂ ਇਹ ਬਿਮਾਰੀ ਆਪਦੇ ਹੋਊਗੀ ਹਾਲਾਂਕਿ ਹੋਈ ਵੀ ਵੀ ਹੈਗੀ ਕੋਈ ਕਮੀ ਪੇਸ਼ੀ ਨਹੀਂ ਹੈ ਫਿਰ ਵੀ ਇਸ ਦੇ ਬਾਵਜੂਦ ਇਹਨਾਂ ਨੇ ਕਰਨ ਦੇ ਕੋਈ ਕਦੇ ਜੂ ਨਹੀਂ ਸਰ ਕੀ ਅਸੀਂ ਆਪਣੀ ਜਿਹੜੀ ਲੋਕ ਹੈਗੇ ਕੁਝ ਇਕੱਠੇ ਸੰਗਰੂਰ ਦੇ ਜਾਗਦੇ ਲੋਕਾਂ ਦੀ ਟੀਮ ਦੇ ਨਾਲ ਮੇਰੇ ਨਾਲ ਹੈਗੇ ਆ ਜਦੋਂ ਲੱਗਿਆ ਤਾਂ ਇਹ ਬੋਲੇ ਇਹ ਤਾਂ ਆਪਣੇ ਘਰ ਬੈਠੇ ਸੀ ਕੋਈ ਅਜੇ ਤੱਕ ਇਹਨਾਂ ਕੋਲ ਆਇਆ ਨਹੀਂ ਕੋਈ ਪ੍ਰੈਸ ਨਹੀਂ ਆਈ ਤੁਸੀਂ ਚਲੋ ਮਿਹਨਤ ਕਰਕੇ ਇੱਥੇ ਆਪਣਾ ਟਾਈਮ ਕੱਢ ਕੇ ਹਿੰਮਤ ਕਰਕੇ ਆਏ ਹੋ ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਤੁਹਾਡੇ ਸ੍ਰੋ ਵੀ ਇਹ ਜਿਹੜੀ ਖਬਰ ਹੈ ਸਾਰੇ ਪੰਜਾਬ ਦੀ ਪ੍ਰੈਸ ਨੂੰ ਜਾਣੀ ਚਾਹੀਦੀ ਹੈ ਮਾਂ ਪਿਓ ਦੀ ਗੱਲ ਕਰੀਏ ਮਾਂ ਪਿਓ ਕਹਿ ਰਿਹਾ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ ਕੀ ਤੁਹਾਡੇ ਵੱਲੋਂ ਉਹਨਾਂ ਵੰਦੀ ਮਦਦ ਕੀਤੀ ਜਾਵੇਗੀ ਇਨਸਾਫ ਤਾਂ ਪੁਲਸ ਨੇ ਦੇਣਾ ਹੈ ਪ੍ਰਸ਼ਾਸਨ ਨੇ ਦੇਣਾ ਹੈ ਮੁਕੱਦਮਾ ਦਰਜ ਕਰਕੇ ਜਿਹੜੇ ਦੋਸ਼ੀ ਇਹ ਦੱਸ ਰਹੇ ਹੈ ਉਹਨਾਂ ਨੂੰ ਵਿੱਚ ਆਪਣਾ ਕਰਕੇ ਨਾਮਜ਼ਦ ਤੇ ਉਹਦੀ ਤਫ਼ਤੀਸ਼ ਕਰ ਲੈਣ ਜੇ ਇਹਨਾਂ ਦੀ ਗੱਲ ਕੋਈ ਗਲਤ ਲੱਗੂ ਤਾਂ ਸਾਹਮਣੇ ਆ ਜੂ ਤਫ਼ਤੀਸ਼ ਡਰਵੇਸ਼ਨ ਤੇ ਜਿਹੜੀ ਇਨਵੈਸਟੀਗੇਸ਼ਨ ਹੋਰ ਕੀ ਹੁੰਦੀ ਹੈ ਉਹ ਦਿਨ ਉਹ ਲੈ ਕੇ ਪੁੱਛਿਆ ਜਾਊਗਾ ਇਹਦੇ ਮਗਰ ਹਾਲਾਂਕਿ ਇਹ ਤਾਂ ਹੋ ਜਾਊਗਾ ਮੈਨੂੰ ਪਤਾ ਕਰਨਾ ਪਊਗਾ ਇਹਨਾਂ ਕੋਲ ਹੱਲ ਕੋਈ ਨਹੀਂ ਪਰ ਪਿੱਛੇ ਨਹੀਂ ਤੁਰਦੇ ਜਿੰਨਾ ਚਿਰ ਤੁਸੀਂ ਪਿੱਛੇ ਨਹੀਂ ਤੁਰਦੇ ਪਿਛਲੀ ਚੇਨ ਤੇ ਨਹੀਂ ਜਾਂਦੇ ਹੁਣ ਵੱਤ ਤੋਂ ਵੱਤ ਕੀ ਕਰਦੇ ਹੋਣਗੇ 302 ਦਾ ਪਰਚਾ ਵੀ ਦੇ ਰਣਗੇ ਮੈਨੂੰ ਪਤਾ ਉਹ ਚਲਾਣ ਵੀ ਹੋ ਜਾਣਗੇ ਉਹ ਬੰਦੇ ਪਰ ਉਹਦੇ ਨਾਲ ਹੱਲ ਥੋੜਾ ਹੁੰਦਾ ਉਹ ਜਿੰਨਾ ਚਿਰ ਤੁਸੀਂ ਮਗਰਲੀ ਚੇਨ ਜਿਹੜੀ ਸਪਲਾਈ ਕਿੱਥੋਂ ਆਇਆ ਆਉਣ ਵਾਲੇ ਸਮੇਂ ਵਿੱਚ ਕੁਝ ਨਾਮ ਆ ਰਹੇ ਆ ਮੈਂ ਥੋੜਾ ਇਹਦੇ ਚ ਹੋਰ ਡੂੰਘਾਈ ਚਲੇ ਜਾਂਦੇ ਹਾਂ ਮੈਂ ਦੱਸੂਗਾ ਕਿ ਇਸ ਇਲਾਕੇ ਦੇ ਉਸ ਤੋਂ ਉੱਪਰਲੇ ਕਿਹੜੇ ਲੋਕ ਹੈ ਜਿਹੜੇ ਨਸ਼ਾ ਇਸ ਪਾਸੇ ਵਕਾਰ ਰਹੇ ਤੇ ਉਸ ਤੋਂ ਪਿਛਲੇ ਵੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ ਪਰ ਅੱਜ ਜਿਹੜਾ ਹੈਗਾ ਪਹਿਲਾ ਜਿਹੜਾ ਫੌਰੀ ਤੌਰ ਤੇ ਅਮਲ ਕਰਨਾਏ ਬਣਦਾ ਕਿ ਉਹ ਮੁਕਦਮਾ ਦਰਜ ਕਰਕੇ ਉਹਨਾਂ ਦੇ ਬਾਈ ਨੇਮ ਜਿਹੜਾ ਹੈਗਾ ਇਸੇ ਨੂੰ 302 ਚ ਕਨਵਰਟ ਕਰਕੇ ਤੇ ਇਹਦੀ ਤਫ਼ਤੀਸ਼ ਕਰਕੇ ਲੈ ਕੇ ਆਵੇ ਪੁਲਿਸ ਸਾਹਮਣੇ ਫਿਰ ਇਸ ਕੇਸ ਨੂੰ ਬਿਲਕੁਲ ਅਸਿਸਟ ਕਰਾਂਗੇ ਨਾਲ ਅਸੀਂ ਜਿੱਥੇ ਲੋੜ ਪੈਗੀ ਜੇ ਪੁਲਿਸ ਚ ਆਉਗੀ ਤਾਂ ਹਾਲਾਂਕਿ ਚਾਹੁੰਦੀ ਨਹੀਂ ਹੁੰਦੀ ਪੁਲਿਸ ਜਿਵੇਂ ਜਿਵੇਂ ਵੇਖੀ ਤੇ ਫਿਰ ਇਹ ਪਿਛੋਟੇ ਹੋ ਕੇ ਅਡੀਆਂ ਸ਼ਰਾਬ ਦੇ ਨਾਲ ਇਹ ਸਾਰੇ ਕਤਲ ਨੇ ਇਹਨਾਂ ਨੂੰ ਮਤਲ ਗੈਰ ਕੁਦਰਤੀ ਮੌਤਾਂ ਨੂੰ ਬਿਲਕੁਲ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ ਔਰ ਜੇ ਅਸੀਂ ਇਹਨਾਂ ਨੂੰ ਸਹੀ ਇਨਸਾਫ ਦਿਵਾਉਣ ਦੀ ਕਾਰਵਾਈ ਕਰਾਂਗੇ ਕੋਈ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਹੈਗੇ ਆ ਇਸ ਧੰਦੇ ਤੋਂ ਵੜਨ ਵਿੱਚ ਗਰੇਜ ਕਰਨਗੇ ਪਰ ਜੇ ਜੇ ਅਸੀਂ ਕਾਰਵਾਈ ਨਹੀਂ ਕਰਨੀ ਤਾਂ ਲੋਕਾ ਜਿਹੜੇ ਹੈਗੇ ਇਹਨਾਂ ਦੇ ਹੌਸਲੇ ਵੱਡੇ ਹੁੰਦੇ ਆ ਤੇ ਪੋਲੀਟਿਕਲ ਲੋਕ ਜਿਹੜੇ ਹੈਗੇ ਬੇਸ਼ਰਮੀ ਭਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਤਕਰੀਰਾਂ ਤੇ ਬਿਆਨ ਕਰਦੇ ਆ ਇਹ ਇੱਥੇ ਤਾਂ ਜੀ ਸ਼ਰਾਬ ਬਾਰੇ ਕੀ ਨਹੀਂ ਸੀ ਨਾ ਮਰ ਰੋੜੇ ਹੈਰੀ ਜੀ ਸਾਡੇ ਕੋਲ ਸਬੂਤ ਲਿਆ ਉਹ ਪਹਿਲਾਂ ਵੀ ਸ਼ਰਾਬ ਨਗਲੀ ਸੀ ਕੇ ਜਾਂ ਦੋ ਨੰਬਰ ਦੀ ਸੀ ਦੋ ਨੰਬਰ ਦੀ ਸ਼ਰਾਬ ਕਿਹਨੇ ਰੋਕਣੀ ਲੋਕਾਂ ਨੇ ਥੋੜਾ ਰੋਕਣੀ ਸਰਕਾਰ ਨੇ ਰੁਕੜੀ ਤੇ ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਸਰਕਾਰ ਨੂੰ ਆਪਣੇ ਸਰ ਲੈਣੀਆਂ ਪੈਣਗੀਆਂ ਇਹ ਸਮਾਂ ਜਿਹੜਾ ਹੈਗਾ ਇਹ ਜਾਨੀ ਹੈਗਾ ਕਿੰਨੀ ਦੇਰ ਹੋਰ ਅੱਕ ਬੰਦ ਕਰਾਂਗੇ ਸਾਡੀ ਜਵਾਨੀ ਬਰਬਾਦ ਹੋ ਚੁੱਕੀ ਹੈ ਜੀ